ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ 4:30 ਹੋ ਗਿਆ, ਅੱਜ 4:30 ਵਜੇ ਵਲੌਗ ਸ਼ੂਟ ਕਰਨ ਲੱਗੀ ਹਾਂ। ਮੈਂ ਨਾ ਅੱਜ ਸੀਂਦੀ ਪਈ ਸੀ, ਮਸ਼ੀਨ ਬਾਹਰ ਡਾਈ ਹੋਈ ਆ ਤੇ ਸੀ ਲਿਆ ਆ ਸੂਟ ਪੂਰਾ, ਤਰਪਾਈ ਕਰਨ ਵਾਲਾ ਰਹਿ ਗਿਆ। ਹੁਣ ਕੱਪੜੇ ਵਗੈਰਾ ਹੁਣ ਮੈਂ ਲਾਹੁੰਦੀ ਆ, ਸਾਰੇ ਸਵੇਰੇ ਧੋਤੇ ਸੀਗੇ ਤੇ ਉਹ ਮੈਂ ਹੁਣ ਲਾ ਲਵਾਂ। ਮੇਰੇ ਫੋਨ ਦੀ ਬੈਟਰੀ ਲੋ ਸੀ, ਮੈਂ ਚਾਰਜਰ ਲਾਉਣ ਆਈ ਸੀ ਤਾਂ ਫਿਰ ਮੈਂ ਕਿਹਾ ਚਲੋ ਸ਼ੁਰੂਆਤ ਕਰ ਲਵਾਂ ਵਲੌਗ ਦੀ। ਤੇ ਅੱਜ ਮੈਂ ਸਿਰ ਸੁਰ ਧੋਤਾ ਸੀਗਾ ਨਾਲੇ, ਤੇ ਹਿੱਦੀ ਅੱਜ ਬਿਜੀ ਹੋਣ ਕਰਕੇ ਹੈ ਨਾ ਵਲੌਗ ਨਹੀਂ ਸ਼ੂਟ ਕਰ ਹੋਇਆ ਤੇ ਮੈਂ ਕੱਲ੍ਹ ਵਾਲਾ ਵਲੌਗ ਵੀ ਐਡਿਟ ਨਹੀਂ ਕੀਤਾ ਸੀ, ਉਹ ਕੀਤਾ ਸਵੇਰੇ, ਫਿਰ ਉਹਨੂੰ ਅਪਲੋਡ ਕੀਤਾ। ਹਿੱਦੀ ਇਸ ਚੱਕਰ 'ਚ ਫਿਰ ਮੈਂ ਸ਼ੂਟ ਨਹੀਂ ਹੋਇਆ। ਤਾਂ ਹੁਣ ਮੈਂ ਨਾਲੇ ਕੱਪੜੇ ਲਾਹੁੰਦੀ ਹਾਂ, ਨਾਲੇ ਭਾਂਡੇ ਵਗੈਰਾ ਧੋਣੇ ਚਾਹ ਵਾਲੇ, ਤੇ ਸਮਰ ਬਾਹਰ ਨਿਆਣਿਆਂ ਨਾਲ ਖੇਡਦਾ, ਨਾਲੇ ਉਹਨੂੰ ਦੇਖਾਂ, ਤੇ ਕਦੋਂ ਦਾ ਹੀ ਗਿਆ ਹੋਇਆ ਆ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ ਆ, 7 ਵੱਜ ਗਏ ਆ ਤੇ ਅਸੀਂ ਰੋਟੀ ਬਣਾ ਲਈ ਆ। ਤੇ ਸਮਰ ਦੇ ਪਾਪਾ ਹੁਣੇ ਹੀ ਆਏ ਆ ਕੰਮ ਤੋਂ ਤੇ ਉਹ ਨਹਾਉਂਦੇ ਪਏ ਆ। ਆਪਾਂ ਇੱਥੇ ਲੱਗੇ ਆ ਜੀ ਸਾਗ ਨੂੰ ਤੜਕਾ ਲਗਾਉਣ, ਪਿਆ ਹੋਇਆ ਸਾਗ। ਤੇ ਸਮਰ ਦੇ ਪਾਪਾ ਲਿਆਏ ਆ ਗੋਭੀ ਦੀ ਸਬਜ਼ੀ ਤੇ ਵਿੱਚ ਸ਼ਿਮਲਾ ਮਿਰਚਾਂ ਦੋ ਤਿੰਨ ਕੁ, ਤੇ ਉਹ ਆਪਾਂ ਹੁਣ ਸਵੇਰ ਨੂੰ ਬਣਾਵਾਂਗੇ ਕਿਉਂਕਿ ਮੇਰੀ ਮੰਮੀ ਹੁਣੀ ਆਉਣਾ ਕੱਲ੍ਹ ਨੂੰ। ਦੇਖਦੇ ਹਾਂ ਕਿੱਦਾਂ ਹੁੰਦੀ ਸਵੇਰ ਨੂੰ। ਜੇ ਤਾਂ ਸਵੇਰੇ ਬਣਾ ਲਈ ਫਿਰ ਤਾਂ ਟਿਫਨਾਂ 'ਚ ਪੈ ਜਾਣੀ, ਜੇ ਆਪਾਂ ਉਹਨਾਂ ਦੇ ਆਇਆਂ 'ਤੇ ਬਣਾਈ ਫਿਰ ਤਾਂ ਚਲੋ ਸਰ ਜਾਣਾ ਆ। ਦੇਖਦੇ ਹਾਂ ਕਿੱਦਾਂ ਹੁੰਦੀ। ਤੇ ਆਹ ਕਹਿੰਦੇ ਮੈਂ ਜਿਨ੍ਹਾਂ ਦੇ ਘਰੇ ਕੰਮ ਕਰਦਾ ਸੀ ਉਹਨਾਂ ਨੇ ਦਿੱਤੀਆਂ ਆ ਗਲਗਲਾਂ, ਤੇ ਹੁਣ ਇਹਨਾਂ ਦਾ ਅਚਾਰ ਪਾ ਲੂੰਗੇ ਮੰਮੀ। ਤੇ ਆਪਾਂ ਇੱਥੇ ਲੱਗੇ ਹਾਂ ਜੀ ਤੜਕਾ ਲਗਾਉਣ।
ਤੇ ਫਿਰ ਮੈਂ ਬਣਾਈ ਨਹੀਂ, ਮੈਂ ਕਿਹਾ ਟਾਈਮ ਲੱਗ ਜਾਣਾ ਇਹਨੂੰ ਕੱਟਣਾ ਪੱਟਣਾ ਕੁੱਟਣਾ ਵੀ ਆ ਗੋਭੀ ਨੂੰ, ਤੇ ਨਾਲੇ ਸਾਗ ਪਿਆ ਆ, ਚਲੋ ਸਾਗ ਤੜਕ ਲੈਂਦੇ ਆ। ਤੇ ਕਿਉਂਕਿ ਹੁਣੀ ਲੈ ਕੇ ਆਏ ਆ ਹਜੇ, ਫਿਰ ਇਸ ਕਰਕੇ ਮੈਂ ਕਿਹਾ ਚੱਲ ਸਵੇਰ ਨੂੰ ਹੀ ਬਣਾ ਲਵਾਂਗੇ। ਧਨੀਆ ਹੈਗਾ ਆ, ਧਨੀਆ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਆਪਾਂ ਵਿੱਚ। ਤੇ ਪਿਆਜ਼ ਮੈਂ ਧੋ ਕੇ ਕੱਟ ਲਏ ਸੀਗੇ, ਛਿੱਲ ਕੇ ਧੋ ਕੇ ਫਿਰ ਕੱਟੇ ਸੀਗੇ। ਤੇ ਚਲੋ ਜੀ, ਮੈਂ ਹੁਣ ਤੜਕਾ ਲਗਾ ਲਵਾਂ। ਅੱਜ ਆਪਾਂ ਦੁਪਹਿਰੇ ਬਣਾਏ ਸੀਗੇ ਲੂਣ ਵਾਲੇ ਚੌਲ ਆਲੂ ਪਾ ਕੇ, ਤੇ ਨਾਲ ਰਾਤੀ ਅਸੀਂ ਬਣਾਏ ਸੀ ਕਾਲੇ ਚਨੇ। ਮੈਨੂੰ ਤਾਂ ਉਹਨਾਂ ਨਾਲ ਬੜੇ ਸਵਾਦ ਲੱਗਦੇ ਆ ਤੜਕੇ ਵਾਲੇ ਚੌਲ ਕਾਲੇ ਚਨਿਆਂ ਨਾਲ, ਤੇ ਆਪਾਂ ਉਹ ਖਾ ਲਏ ਸੀ ਅੱਜ। ਤੇ ਹੁਣ ਮੈਂ ਸਬਜ਼ੀ ਸੁਬਜ਼ੀ ਵੀ ਰੱਖ ਦੂੰਗੀ ਸਵੇਰ ਵਾਸਤੇ। ਤੇ ਸਮਰ ਦੀਆਂ ਨੈਪੀਆਂ ਖਤਮ ਹੋਈਆਂ ਆ, ਇਸ ਕਰਕੇ ਹੁਣ ਇੱਦਾਂ ਹੀ ਦੋ ਦੋ ਤਿੰਨ ਤਿੰਨ ਕਰਕੇ ਲਿਆਉਣੀਆਂ ਪੈਂਦੀਆਂ ਆ। ਔਖਾ ਜਿਹਾ ਹੋ ਗਿਆ ਉਹਦਾ ਨੈਪੀਆਂ ਨਾਲ, ਕਿਉਂਕਿ ਠੰਡ ਜ਼ਿਆਦਾ ਆ ਤਾਂ ਫਿਰ ਇਹ ਗਿੱਲਾ ਹੁੰਦਾ ਰਹਿੰਦਾ ਵਾਰ ਵਾਰ, ਇਸ ਕਰਕੇ ਫਿਰ ਇਹ ਦੁਪਹਿਰ ਕੁ ਤੱਕ 11 ਕੁ ਵਜੇ ਤੱਕ ਮੈਂ ਲਾ ਦਿੰਦੀ ਹੁੰਦੀ ਇਹਦੇ ਨੈਪੀ ਲੱਗੀ ਰਹਿੰਦੀ ਆ। ਜੇ ਤਾਂ ਧੁੱਪ ਤਿੱਖੀ ਹੋਵੇ, ਵਧੀਆ ਹੋਵੇ ਮੌਸਮ, ਫਿਰ ਮੈਂ ਲਾ ਦਿੰਦੀ ਹੁੰਦੀ, ਮਤਲਬ ਵੀ ਨਹੀਂ ਲਾਉਂਦੀ ਦੁਬਾਰਾ ਜਿਹੜੀ ਸਵੇਰ ਨੂੰ ਲਾਉਣੀ ਆ। ਤਾਂ ਜੇ ਨਹੀਂ ਫਿਰ ਮੌਸਮ ਇੱਦਾਂ ਦਾ ਹੀ ਹੋਵੇ, ਹਵਾ ਹੁਵਾ ਜੀ, ਫਿਰ ਤਾਂ ਮੈਂ ਲਗਾ ਕੇ ਰੱਖਦੀ ਇਹਦੇ। ਤੇ ਲਓ ਜੀ, ਤੇਲ ਆਪਣਾ ਹੋ ਗਿਆ ਗਰਮ, ਤੇ ਆਪਾਂ ਪਿਆਜ਼ ਪਾ ਦੇਵਾਂਗੇ ਵਿੱਚ। ਸਮਰ ਆਪਣੀ ਦਾਦੀ ਕੋਲ ਆ, ਖੇਲ ਦੇਖਦਾ ਪਿਆ ਆ ਕਾਰਟੂਨ ਜਿਹਾ। ਅੱਜ ਤਾਂ ਥੱਕ ਜਿਹਾ ਹੋ ਗਿਆ ਬਹੁਤ ਜ਼ਿਆਦਾ, ਸਵੇਰ ਦੀ ਲੱਗੀ ਆ ਮੈਂ ਵੀ ਸੀਣ। ਵਿੱਚ ਇਹ ਸਮਰ ਨੂੰ ਦੇਖ ਬਾਹਰ ਚੱਲ ਜਾਂਦਾ, ਬਹੁਤ ਦੂਰ ਤੱਕ ਚੱਲ ਜਾਂਦਾ ਇਹ। ਇਹਨੂੰ ਦੋ ਤਿੰਨ ਵਾਰ ਤਾਂ ਇਹਨੂੰ ਫੜ ਫੜ ਕੇ ਲਿਆਈ ਮੈਂ, ਤੇ ਫਿਰ ਵੀ ਅੱਜ ਥਕਾਵਟ ਜਿਹੀ ਹੋ ਗਈ। ਹਾਂਜੀ, ਲਓ ਜੀ, ਸਾਗ ਨੂੰ ਆਪਾਂ ਲਗਾ ਲਿਆ ਤੜਕਾ, ਤੇ ਥੋੜ੍ਹੀ ਰੁਕ ਕੇ ਰੋਟੀ ਖਾਣੀ ਆ ਆਪਾਂ 8 ਕੁ ਵਜੇ, ਤੇ ਇਸ ਕਰਕੇ ਆਪਾਂ ਹੁਣ ਢੱਕ ਕੇ ਰੱਖ ਦੇਵਾਂਗੇ ਇਹਨੂੰ।
ਆਜੋ ਉਹਦੀ ਇਹਦੇ ਨਾਲ ਕਰਨਾ।
ਹਾਂਜੀ, ਮੈਂ ਤੜਕਾ ਲਗਾ ਲਿਆ ਜਾਂਦਾ, ਲਗਾਇਆ ਜਾਂਦਾ ਸਾਗ ਨੂੰ।
ਉਹ ਤੁਹਾਡੀ ਦਾ ਵੀ ਵੱਖਰੀ ਆ ਉਹ ਤੁਹਾਡੇ ਦਾ ਜਿਹੜਾ ਵਾ।
ਤੇ ਅੱਜ ਮੈਂ ਸੀਤਾ ਸੀਗਾ ਆਹ ਵਾਲਾ ਸੂਟ, ਆਹ ਵਾਲਾ ਪੁੱਠਾ ਆ ਜੇ, ਮੈਂ ਤਰਪਾਈ ਕਰਨਾ ਇਹਨੂੰ।
ਆਹੋ, ਪਤਾ ਮੈਨੂੰ, ਕਾਹਦੀ ਦਾ ਪਤਾ ਨੀ ਮੈਨੂੰ।
ਆਹ ਹੈਗਾ ਜੈਂਪਰ ਤੇ ਆਹ ਹੈਗੀ ਆ
ਸਹੀ ਗੱਲ ਆ।
ਸਲਵਾਰ।
ਉਧਰ ਹਲੇ ਦੱਸਿਆ ਨੀ ਕੁਝ।
ਇਹ ਆਪਾਂ ਸਿੱਧੀ ਜਿੱਦਾਂ ਸਲਵਾਰਾਂ ਹੁੰਦੀਆਂ ਨਾ, ਬੁੜੀਆਂ ਪਾਉਂਦੀਆਂ ਆ ਸਿਆਣੀਆਂ, ਪਹਿਲਾਂ ਵਾਲੀਆਂ ਪੁਰਾਣੀਆਂ, ਉਹ ਵਾਲੀ ਸਲਵਾਰ ਸਿੰਤੀ ਆ ਇਹ।
ਹੂੰ। ਮਿੱਠੀ ਆ ਵੀ
ਅਤੇ ਆਹ ਜੈਂਪਰ ਆ, ਇਹ ਵੀ ਇਹਦਾ ਗਲਾ ਸਿਰਫ ਰਹਿੰਦਾ ਹੈ ਤਰਪਾਈ ਕਰਨ ਵਾਲਾ, ਅਤੇ ਬਾਕੀ ਆਪਾਂ ਕਰ ਦਿੱਤਾ ਸੀਗਾ।
ਕਦੋਂ ਚੱਕਿਆ?
ਅਤੇ ਇਹਦੇ ਆ ਕੱਚੇ ਦੇਣ ਵਾਲੇ ਆ, ਇਹ ਦੇੜਨੇ ਆ, ਅਤੇ ਬਾਕੀ ਆਪਣਾ ਸਾਰਾ ਸੂਟ ਤਿਆਰ ਆ।
ਅੱਛਾ ਅੱਛਾ। ਅੱਛਾ ਅੱਛਾ।
ਅਤੇ
ਕੋਈ ਨੀ, ਦੱਸ ਦੇ ਇੱਧਰ ਆਪਣੇ ਤਾਂ ਇੱਧਰ ਕਰਨਾ ਹੋਣਾ ਜਾਂ ਉੱਥੇ ਕਰਨਾ ਹੋਣਾ, ਕਰਾ ਦੂੰਗਾ।
ਟਾਈਮ 7:15 ਹੋ ਗਏ ਆ, ਅਤੇ ਹੁਣ ਥੋੜ੍ਹਾ ਟਾਈਮ ਵਿਹਲੇ ਆ, ਦੇਖਦੇ ਹਾਂ, ਲਾਈਵ ਆਉਂਦੇ ਹਾਂ ਥੋੜ੍ਹਾ ਟਾਈਮ, ਅਤੇ ਫਿਰ ਰੋਟੀ ਪਾਣੀ ਖਾਂਦੇ ਹਾਂ। ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਖਿਲਾਰਾ ਬਹੁਤ ਜ਼ਿਆਦਾ ਪਿਆ ਹੋਇਆ, ਦੇਖੋ ਕੱਪੜੇ ਇਹ ਧੋਤੇ ਹੋਏ ਆ, ਇਹਨਾਂ ਦੀਆਂ ਤੈਹਾਂ ਲਾਉਣੀਆਂ ਬਸ। ਸਮਰ ਦੀ ਆ ਆਹ, ਅਤੇ ਜਾਂ ਇਹਦੇ ਪਾਪਾ ਦੀ ਇੱਕ ਕੋਟੀ ਆ, ਇਹਨਾਂ ਦੀਆਂ ਤੈਹਾਂ ਲਗਾਉਣੀਆਂ ਆ, ਪਰ ਮੇਰਾ ਦਿਲ ਨਹੀਂ ਕਰਦਾ ਹਜੇ। ਮੈਂ ਜੀ ਕੀਤਾ ਤਾਂ ਮੈਂ ਠਹਿਰ ਕੇ ਕਰ ਲੂੰਗੀ। ਆਹ ਹੁਣ ਆਏ ਆ ਕੰਮ ਤੋਂ, ਇਹਨਾਂ ਨੇ ਲਾ ਕੇ ਇੱਦਾਂ ਸੱਟ ਦਿੱਤੇ ਆ, ਨਹਾ ਨੂਹ ਕੇ ਬਹਿ ਗਏ ਆ। ਟਾਈਮ ਜੀ 9:15 ਹੋ ਗਏ ਆ, ਅਤੇ ਰੋਟੀ ਖਾ ਕੇ ਮੈਂ ਭਾਂਡੇ ਧੋ ਕੇ ਆਈ ਸੀਗੀ ਹੁਣ, ਤਾਂ ਫਿਰ ਮੈਂ ਵੀਡੀਓ ਮੈਂ ਕਲਿੱਪ ਕੋਈ ਨਹੀਂ ਲਈ। ਅਤੇ ਸਮਰ ਵੀ ਸੌਂ ਗਿਆ ਸੀਗਾ ਆਪਣੀ ਦਾਦੀ ਕੋਲ, ਉੱਥੇ ਕਾਰਟੂਨ ਦੇਖਦਾ ਦੇਖਦਾ ਹੀ ਸੌਂ ਗਿਆ ਇਹ। ਅਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।